ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ, ਕੀ ਹਾਲ ਆ ਬਾਈ?
ਹੋਰ ਠੀਕ ਹੋ? ਵਧੀਆ ਵੀਰੇ।
ਵਧੀਆ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸੰਦੀਪ ਆ, ਪਿੰਡ ਮੱਝੂਕੇ, ਜ਼ਿਲ੍ਹਾ ਬਰਨਾਲਾ।
ਤਹਿਸੀਲ ਬਾਈ?
ਤਪਾ ਵੀਰੇ ਆਪਾਂ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਆਪਾਂ ਨੂੰ ਭਦੌੜ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਇਹ ਦੂਜਾ ਸੂਆ ਬੱਚੀ, ਜਰਸੀ ਆ ਪੰਜਾਬ ਵਾਲੀ, ਤੇ ਇਹ ਰਾਤ ਸੂ ਕੇ ਹਟੀ ਆ, ਜੇ ਰੋ ਪਈ ਆ ਵੀਰੇ ਦੀ।
ਹੂੰ ਠੀਕ ਆ। ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਦੋ ਗਾਵਾਂ ਦੀ ਅੱਡੋ ਅੱਡੀ ਰੱਖੀ ਬੈਠਾ। ਠੀਕ ਆ ਬਾਈ। ਤੇ ਬੱਚਾ ਕੀ ਦੇਤਾ ਇਹਨੇ?
ਬੱਚੀ ਆ ਵੀਰੇ ਪੂਰੀ ਟੌਪ ਦਾ ਬੱਚਾ ਦਿੱਤਾ ਪੂਰਾ, ਜਿਵੇਂ ਕਹਿੰਦੇ ਆਪਾਂ ਬਹੁਤ ਚੰਗਾ ਨਜਾਇਜ਼ ਪਿਆਰਾ ਬੱਚਾ ਦਿੱਤਾ ਬਾਈ ਬੱਚੀ
ਬੱਚੀ ਬੜੀ ਚੰਗੀ ਦਿੱਤੀ ਹੈ ਨਾ। ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਕਿਆ ਬਾਤ ਹੈ ਯਾਰ। ਬੱਚਾ ਬਹੁਤ ਚੰਗਾ ਦਿੱਤਾ, ਸਹੀ ਗੱਲ ਆ। ਕਿਉਂ ਦੇਖ ਫੇਸ ਦੀ ਬਿਊਟੀ ਦੇਖ,
ਤੇ ਬਹੁਤ ਨਿੱਕਾ ਨਿੱਕਾ ਜਿਹਾ ਫੇਸ ਆ, ਨਿੱਕੇ ਨਿੱਕੇ ਜਿਹੇ ਕੰਨ ਆ, ਬਹੁਤ ਚੰਗੀ ਬੱਚੀ ਆ ਵੀਰੇ ਯਾਰ।
ਸਹੀ ਆ ਬਾਈ, ਚੰਗੀ ਬੱਚੀ ਆ ਪੂਰੀ।
ਬਾਕੀ ਥਣ ਥੁਣ ਆਪ ਨੂੰ ਬਹੁਤ ਟੌਪ ਦਾ ਲੱਗਿਆ।
ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਇਹਦਾ ਬਾਈ ਆਪਾਂ ਤਿੰਨ ਕੁ ਕਿਲੋ ਕੱਢਿਆ, ਬਾ ਕਿਲੋ ਕੁ ਬੱਚੀ ਨੂੰ ਪਿਆ ਹੋਈ ਯਾਰ।
ਓਕੇ ਓਕੇ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਹਾਂ ਐਸਟੀਮੇਟ ਵੀਰੇ ਦੇਖ, ਕਹਿਣ ਨੂੰ ਯਾਰ ਗੱਪ ਜਿੰਨਾ ਮਰਜ਼ੀ ਮਰਾਲਾ, ਗਰਮੀ ਵਾਲੇ ਹਿਸਾਬ ਨਾਲ ਜਿਵੇਂ ਜਰਸੀ ਆ ਅਠਾਰਾਂ ਤੋਂ ਵੀਹ ਦੇ ਨੇੜੇ ਜਾ ਕੇ ਦੁੱਧ ਦਊਗੀ।
ਹੂੰ ਹੂੰ ਓਕੇ ਬਾਈ, ਥਣ ਬੜਾ ਕਮਾਲ ਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ
ਆਰਡਰ ਦੇਖੋ ਬਾਈ ਕਮਾਲ ਦਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚੀ ਨੂੰ ਜਨਮ ਦਿੱਤਾ ਤੇ ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ ਗਾ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਚੰਗੇ ਬੋਲੇ ਤੋਂ ਸਟਾਰਟ ਹੋਈ ਆ।
ਬਾਕੀ ਲੇਵਾ ਮੂਰ ਨੂੰ ਪਛਾਣ ਨੂੰ ਤੇ ਥਣ ਥੁਣ ਡਾਕਟਰ ਬਹੁਤ ਚੰਗਾ ਲੱਗਿਆ ਵਾ ਬੱਚੀ ਨੂੰ।
ਹੂੰ ਕੱਲੇ ਸਿੰਗ ਜੀ ਆ ਬਸ ਹਨਾ ਉਹ।
ਬਾਈ ਬਾਈ ਜੇ ਸਿੰਗ ਨਾ ਹੁੰਦੇ ਮੁੱਲ ਹੋਰ ਹੋਣਾ ਸੀ ਬੈੜ। ਇਹ ਕਿਹੜਾ ਬਾਕੀ ਕੋਈ ਮਾਰਦੀ ਆ ਲੈ, ਚਾਹੇ ਐ ਫੜ ਕੇ ਜੱਫਾ ਜੱਫੀ ਪਾ ਕੇ ਬਹਿ ਜਾ ਬੱਚੀ।
ਹੂੰ ਸਹੀ ਗੱਲ ਲੈ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ, ਬਰੀਡ ਬਹੁਤ ਆ ਬੈਠਦੇ ਹਨਾ।
ਬਹੁਤ ਜ਼ਿਆਦਾ ਚੰਗੀ ਬੱਚੀ ਆ ਬਾਈ। ਬਾਕੀ ਮਗਰ ਕਰਮ ਵਾਲੀ ਨੇ ਬੱਚਾ ਬਹੁਤ ਪਿਆਰਾ ਦਿੱਤਾ,
ਹੂੰ ਸਹੀ। ਹਾਂ ਦੋ ਨਗ ਮਿਲਣੇ ਆ, ਕਿਉਂ ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਕਿਆ ਬਾਤ ਆ, ਲੇਵਾ ਬਹੁਤ ਚੰਗਾ ਯਾਰ ਹਨਾ।
ਬਹੁਤ ਜ਼ਿਆਦਾ ਪਿਆਰਾ ਵੀਰੇ।
ਹੂੰ ਤੇ ਕੀ
ਬਾਕੀ ਓਰੀਜਨਲ ਪੰਜਾਬ ਵਾਲੀ ਆ ਯਾਰ, ਕੋਈ ਆਏ ਨਹੀਂ।
ਹੂੰ ਕੀ ਮੁੱਲ ਹੈ ਜਾਇਜ਼ ਆ ਫਿਰ?
ਇਹਦਾ ਪਚਵੰਜਾ ਹਜ਼ਾਰ ਦਾ ਬਹੁਤ ਮਾਨਤਾਨ ਕਰ ਦਾਂਗੇ, ਜਾਇਜ਼ ਮੁੱਲ ਕਰਿਆ
ਮਾਨਤਾਨ ਹੋ ਜੂ ਜਮਾ ਜਾਇਜ਼ ਮੁੱਲ ਆ, ਪਚਵੰਜਾ ਹਜ਼ਾਰ ਰੁਪਏ, ਮਾਨਤਾਨ ਜ਼ਰੂਰ ਹੋ ਜੂ।
ਬਾਈ। ਸਵਾ ਲੱਖ ਵਾਲੀ ਡੇਢ ਦਾਲੀ ਦਾ ਮੈਂ ਦਾ ਮੁਕਾਬਲਾ ਕਰੂਗੀ ਅੱਜ ਜਿਹੜਾ ਆਉਣ ਵਾਲਾ ਮੌਸਮ ਆ, ਬਹੁਤ ਜ਼ਿਆਦੇ ਆ ਬਾਈ।
ਜਰਸੀ ਦੇ ਹਾਂ ਬਾਕੀ ਜਰਸੀ ਦੇ ਰੇਟ ਬਹੁਤ ਤਾਹਾਂ ਪਹੁੰਚੇ ਪਏ ਆ ਹਨਾ।
ਇਹਦੇ ਸਿੰਗ ਨਾ ਹੁੰਦੇ ਬਾਈ ਇਹਦਾ ਮੁੱਲ ਪਝੱਤਰ ਅੱਸੀ ਹਜ਼ਾਰ ਹੋਣਾ ਸੀ। ਇਹਦਾ ਮੁੱਠੀ ਮੁੱਠੀ ਸਿੰਗ ਆ, ਬਾਕੀ ਮਗਰ ਬੱਚਾ ਐਨ ਪੂਰਾ ਟੌਪ ਕਲਾਸ ਦੇਦਾ ਬੱਚੀ ਨੇ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਹੂੰ ਦੋ ਨਗ ਮਿਲ ਜਾਣੇ ਆ, ਪਚਵੰਜਾ ਹਜ਼ਾਰ ਮੁੱਲ ਆ, ਮਾਨਤਾਨ ਹੋ ਜੂ।
ਦੋ ਮਿਲਣੇ ਆ ਵੀਰੇ, ਕਰ ਦਾਂਗੇ ਵੀਰੇ।
ਅੱਗੇ ਦੋ ਨੰਬਰ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਡਾਕਟਰ ਬੱਚੀ, ਇਹ ਕੱਲ ਸੂਈ ਹੈ ਵੀਰੇ।
ਕਦੋਂ ਸੂਈ ਆ ਬਈ? ਬੱਚਾ ਕੀ ਦੇਤਾ?
ਬੱਚੀ ਹੈ ਵੀਰੇ, ਬਹੁਤ ਬੜੀ ਪਿਆਰੀ ਆ ਵੀਰੇ ਯਾਰ, ਬਹੁਤ ਜ਼ਿਆਦਾ ਚੰਗੀ ਬੱਚੀ ਆ।
ਬੱਚੀ ਬੜੀ ਪਿਆਰੀ ਦਿੱਤੀ ਯਾਰ, ਕਿਆ ਬਾਤ ਆ ਯਾਰ, ਬੱਚਾ ਦੇਖੋ, ਕਿਆ ਬਾਤ ਆ। ਦੋ ਨਗ ਮਿਲਨੇ ਆ ਬਾਈ। ਤੇ ਜੇਰ ਜੂਰ ਠੀਕ ਆ ਬਾਈ।
ਓਕੇ ਵੀਰੇ, ਗਰੰਟੀ ਆਪਣੀ। ਹਾਂ
ਤੇ ਕਿੰਨਾ ਕੁ ਬੋਲਾ ਫਿਰ ਕੱਢੇ ਕੁੱਢੇ?
ਇਹਦੇ ਥੱਲੇ ਡਾਕਟਰ ਆਪਾਂ ਚੋਇਆ ਪੰਜ ਛੇ ਕਿਲੋ ਬੋਲਾ।
ਓਕੇ, ਆਰਡਰ ਕਮਾਲ ਆ ਨਾ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਕੱਦ ਬਰੀਡ ਓਕੇ ਆ ਬਾਈ।
ਹਾਂ, ਬਹੁਤ ਚੰਗਾ ਲੇਵਾ ਬੱਚੀ ਕੋਲੇ, ਬਹੁਤ ਜ਼ਿਆਦਾ ਪਿਆਰਾ ਫਿਟਿੰਗ ਵਾਲਾ ਲੇਵਾ ਡਾਕਟਰ, ਤੇ ਲੰਮਾਈ ਲੰਬੂਈ ਬੈਠ ਦੀ ਬਹੁਤ ਜ਼ਿਆਦੇ ਆ, ਤੇ ਬਾਕੀ ਲੇਵੇ ਦੀ ਫਿਟਿੰਗ ਬਹੁਤ ਚੰਗੀ ਆ ਬੱਚੀ ਦੀ, ਬਹੁਤ ਜ਼ਿਆਦੇ ਪਿਆਰਾ ਲੇਵਾ ਲੱਗਿਆ ਵਾ, ਬਾਹਲੀ ਜ਼ਿਆਦੇ ਬਾਈ, ਜਿਵੇਂ ਐਂ ਬਹਿ ਜਾ।
ਹੂੰ, ਬਹੁਤ ਚੰਗੀ ਆ, ਕਿਆ ਬਾਤ, ਸੀਲ ਬਹੁਤ ਆ ਯਾਰ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ ਲੈ ਲੈ
ਲੈ ਚਵਾਈ ਦੇਖੋ, ਚੂਣ ਬੜਾ ਚੰਗਾ ਹਨਾ।
ਬਾਹਲਾ ਜ਼ਿਆਦੇ ਪਿਆਰਾ ਚੋਣ ਲੱਗਿਆ ਬਾਈ।
ਹੂੰ, ਮੋਟਾ ਮੋਟਾ ਚੂਣ,
ਬਾਕੀ ਲੇਵਾ ਮੂੰਹ ਨੂੰ ਥਣ ਥੁਣ ਦਿਖਾ ਡਾਕਟਰ, ਬਹੁਤ ਚੰਗਾ ਲੱਗਿਆ ਵਾ, ਨਾੜ ਨੂੜ ਦੁੱਧ ਵਾਲੀ।
ਕਿਆ ਬਾਤ ਆ ਯਾਰ। ਹੂੰ, ਨਾੜ ਨੂੜ ਫੁੱਲ ਚੰਗੀ ਆ।
ਬਾਕੀ ਬੱਚੀ ਵੱਡੀ ਬੁੱਢੀ ਬਹੁਤ ਆ, ਮਗਰ ਬੱਚਾ ਬਹੁਤ ਪਿਆਰਾ ਡਾਕਟਰ ਲੈ, ਬਹੁਤ ਐਂ ਦੇਖ ਲੈ ਖੁਰਨੀ ਤੋਂ ਦੇਖ ਲੈ, ਫੁੱਟ ਉੱਚੀ ਹੋ ਬੱਚੀ।
ਸਹੀ ਗੱਲ ਆ, ਬੱਚਾ ਬੜਾ ਚੰਗਾ ਦਿੱਤਾ ਯਾਰ। ਕਿਉਂ? ਹਾਂ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਬਾਕੀ ਲੰਮਾਈ ਲੰਬੀ ਬਹੁਤ ਆ ਬੱਚੀ ਦੀ।
ਹਾਂਜੀ, ਖੋਲ ਦੋ, ਤੋਰ ਦੋ। ਸੂਈ ਸਵਾਈ ਬੱਚਾ ਬੱਚੀ, ਬੱਚੀ ਵੀ ਇੱਕ ਨੰਬਰ ਦਿੱਤੀ ਹੈ ਕਰਮ ਵਾਲੀ ਨੇ, ਥਣ ਬਹੁਤ ਚੰਗਾ ਲੱਗਿਆ, ਫੇਸ ਬੜਾ ਚੰਗਾ, ਬੋਲੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ, ਬਰੀਡ ਬਹੁਤ ਆ ਯਾਰ।
ਬਾਕੀ ਫੇਸ ਕੁਆਲਿਟੀ ਦਿਖਾ ਦੇ ਡਾਕਟਰ, ਬਹੁਤ ਜ਼ਿਆਦੇ ਆ ਬਾਈ। ਹਫਤੇ ਨੂੰ ਦੁੱਧ ਤੇ ਆ ਕੇ ਬੈਠਨੇ ਖਾਣ ਪੀਣ ਲੱਗ ਗਈ ਜਦੋਂ ਪੂਰੀ ਟਿਕਾ ਕੇ ਬਾਈ, ਬਾਈ ਤੇਈ ਕਿਲੋ ਨੂੰ ਹੱਥ ਪਾਉਣਾ ਬੱਚੀ।
ਹੂੰ ਹੂੰ ਬਰੀਡ ਦੇਖ ਵੈੜ ਦੀ ਕਿ ਨਹੀਂ, ਲੇਵਾ ਦੇਖ ਤਿਆਰ ਕਰਿਆ ਕਰਮ ਵਾਲੀ ਨੇ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਬਾਕੀ ਨਸਲ ਕੰਨ ਕੁੰਨ ਬਹੁਤ ਛੋਟਾ, ਲੈ ਚਾਹੇ ਇਹਨੂੰ ਬਹਿ ਜਾ, ਬਾਹਲਾ ਚੰਗਾ ਲੇਵਾ ਡਾਕਟਰ, ਚਾਹੇ ਦਸ ਸੂਏ ਚੋਲੇ ਬੰਦਾ ਲੇਵਾ ਨਹੀਂ ਟੁੱਟਣ ਵਾਲਾ। ਐ ਨਹੀਂ ਵੀ ਕੋਈ ਕਹਿ ਦੂਗਾ ਬਾਈ ਇਹਨੂੰ ਮਟੈਟਸ ਹੋ ਗਈ, ਇਹਦਾ ਲੇਵਾ ਖਰਾਬ ਹੋ ਗਿਆ, ਇਹਦਾ ਥਣ ਖੜ ਗਿਆ, ਉਹੋ ਜਿਹਾ ਕਾਰਨ ਵਾਲਾ ਲੇਵਾ ਹੀ ਹੈ ਨਹੀਂ ਬੱਚੀ।
ਹੂੰ, ਸਹੀ ਆ। ਹੂੰ ਹੂੰ ਸਹੀ ਗੱਲ ਆ ਬਾਈ, ਪੂਰਾ ਫਿਟਿੰਗ ਵਾਲਾ ਲੇਵਾ।
ਬਾਕੀ ਬਹਿ ਡੰਗ ਆ, ਬੰਦਾ ਚਾਹੇ ਦਸ ਸੂਏ ਚੋ ਕੇ ਵੇਚ ਦੇ।
ਹਾਂ, ਬੈੜਾਂਗਾ, ਸਹੀ ਗੱਲ ਆ ਵੀਰੇ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਬਾਕੀ ਤੋਰਾ ਤਾਰਾ ਦੇਖ ਲਾ ਡਾਕਟਰ, ਇਹਦਾ ਮੁੱਲ ਅੱਸੀ ਕਰਾਲਾ ਪਚਾਸੀ ਕਰਾਲਾ, ਬਹੱਤਰ ਹਜ਼ਾਰ ਦੇ ਰੁਪਏ ਲੈਣੇ ਆ।
ਹੂੰ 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 ਚੱਕ ਜਮਾ ਜਾਇਜ਼ ਮੁੱਲ ਆ, ਮੁੱਲ ਕਰਾਉਣਾ ਅੱਸੀ ਪਚਾਸੀ ਜਿੱਡਾ ਮਰਜ਼ੀ ਕਰਾ ਲਓ।
ਹਾਂ ਹਾਂ, ਬਾਕੀ ਥਣ ਥੁਣ ਤੇਰੇ ਸਾਹਮਣੇ ਆ ਬਾਈ, ਟੌਪ ਦਾ ਲੱਗਿਆ ਵਾ।
ਹੂੰ,
ਕੋਈ ਮੁੱਲ ਆਪਾਂ ਬੇਫਾਲਤੂ ਨਹੀਂ ਕਰਿਆ, ਤੂੰ ਵੀ ਡਾਕਟਰ ਵੀਡੀਓ ਪਾਉਣਾ, ਡੇਲੀ ਪਾਉਣਾ ਬਾਈ, ਲੋਕ ਵੀ ਮੁੱਲ ਕਰਦੇ ਆ, ਆਪਾਂ ਵੀ ਕਰਿਆ, ਮਗਰ ਬੱਚਾ ਬਹੁਤ ਪਿਆਰਾ ਬੱਚੀ ਦੇ।
ਸਹੀ ਆ। ਹੂੰ, ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ, ਬਹੱਤਰ ਹਜ਼ਾਰ ਰੁਪਇਆ ਮਾਨਤਾਨ ਹੋ ਜਾ।
ਬੰਦਾ ਇੱਕ ਨਹੀਂ ਬੰਦਾ ਦੋ ਦੋ ਨਗ ਲੈ ਕੇ ਜਾਊ ਅੱਜ, ਇੱਕ ਇੱਕ ਨਹੀਂ ਦੋ ਦੋ ਲੈ ਕੇ ਜਾਊ,
ਸਹੀ ਗੱਲ ਆ, ਦੋ ਦੋ ਲੈ ਕੇ ਜਾਊਗਾ। ਕਿਉਂ ਬਾਈ, ਜੂਠੇ ਮੁੱਠੇ ਨਾਲ ਹੀ ਨਾਲ ਹੀ ਪਲ ਜਾਂਦੀਆਂ ਨੇ ਹਨਾ।
ਨਾਲ ਪਲ ਜਾਂਦੇ ਬਾਈ। ਅਗਲਾ ਹੁਣ ਬੱਚੀ ਲੈਂਦਾ ਹੈਗਾ, ਹੁਣ ਟ੍ਰੈਂਡ ਜਾ ਚੱਲਿਆ ਵਾ, ਅਗਲਾ ਪੰਦਰਾਂ ਵੀਹ ਹਜ਼ਾਰ ਰੁਪਇਆ ਲਾਉਂਦਾ, ਕੋਈ ਪਤਾ ਨਹੀਂ ਕਿਹਦੀ ਆ ਕਿਹਦੀ ਨਹੀਂ।
ਹੂੰ, ਸਹੀ ਗੱਲ ਆ।
ਨਾਲੇ ਤਾਂ ਵੀਰੇ ਗਾਂ ਜਾਂਦੀ ਹੈ, ਨਾਲੇ ਮਗਰ ਬੱਚੀ ਜਾਂਦੀ ਹੈ।
ਹੂੰ, ਬੱਚੀ ਜਾਂਦੀ ਆ, ਸਹੀ ਗੱਲ ਆ।
ਬਾਕੀ ਬਹਿ ਡੰਗ ਆ ਵੀਰੇ, ਖਾਣ ਪੀਣ ਵਾਲੀਆਂ ਬਹਿੜਾਂ।
ਹੂੰ
ਬਾਕੀ ਲੇਵੇ ਦੀ ਫਿਟਿੰਗ ਫੁਟਿੰਗ ਇੰਨੀ ਜ਼ਿਆਦਾ ਚੰਗੀ ਆ ਨਾ ਡਾਕਟਰ, ਇੰਨੀ ਜ਼ਿਆਦਾ,
ਹੂੰ ਸਫਾਈ ਦੇਖ ਲੈ ਵੀਰ ਕਿ ਨਹੀਂ, ਫਾੜੀ ਵਾਲਾ ਆਰਡਰ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕਿਆ ਬਾਤ ਆ ਯਾਰ, ਮੁੱਲ ਵੀ ਜਾਇਜ਼ ਆ, ਉਸ ਹਿਸਾਬ ਨਾਲ ਮਾਨਤਾਨ ਹੋ ਜਾਊਗਾ ਬਾਈ।
ਬਾਹਲੀ ਜ਼ਿਆਦਾ ਚੰਗੀ ਆ। ਬਾਕੀ ਬੱਚੀ ਬਣੀ ਬੁਣੀ ਦੇਖ ਤੂੰ ਕਿੰਨੀ ਜ਼ਿਆਦਾ ਚੰਗੀ ਆ। ਹਾਂ,
ਅੱਗੇ ਬਾਈ ਤਿੰਨ ਨੰਬਰ ਕਿਹੜਾ ਸੂਆ ਵੀਰੇ?
ਇਹ ਡਾਕਟਰ ਪਲੂਣ ਬੱਚੀ ਸੂਈ ਆ ਬਈ, ਜੇਰੇ ਦੀ ਆ ਪਈ ਆ।
ਹੂੰ, ਜੇਰਾ ਪਈ ਆ ਦੋਨਾਂ ਦੀ ਅੱਡੋ ਅੱਡੀ।
ਹਾਂ,
ਤੇ ਬੱਚਾ ਕੀ ਦੇਤਾ?
ਬੱਚੀ ਆ ਵੀਰੇ, ਐਰ ਸਿਰ ਦਾ ਨਗੀਨਾ ਹੀ ਦੇਗੀ ਬੈੜ, ਇੰਨਾ ਜ਼ਿਆਦਾ ਪਿਆਰੀ ਬੱਚੀ ਦੇਗੀ ਨਾ।
ਕਿਆ ਬਾਤ ਹੈ ਯਾਰ, ਮੈਂ ਕਹਿੰਦਾ ਡਾਇਮੰਡ ਪੀਸ। ਹੂੰ,
ਕਿਸੇ ਨੇ ਸੈਕਸਡ ਸੀਮਨ ਭਰਾਇਆ ਸੀ ਬੱਚੀ ਦੇ, ਉਹ ਬਸ ਅਗਲੇ ਦੀ ਪੂਰੀ ਹੋ ਗਈ, ਚੱਲ ਅਗਲਾ ਮਜਬੂਰੀ ਕਾਰਨ ਬਈ ਵੇਚਣਾ ਪੈ ਜਾਂਦਾ ਮਾਲ ਹਨਾ ਅਗਲੇ ਨੂੰ।
ਓਕੇ। ਹੂੰ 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 ਹੂੰ
ਪਰ ਬੱਚੀ ਇੰਨੀ ਜ਼ਿਆਦਾ ਪਿਆਰੀ ਆ ਨਾ ਡਾਕਟਰ, ਜਿੰਨੀ ਕਹਿ ਦੇ ਤੂੰ ਬੱਚੀ ਦੀ ਲੰਮਾਈ ਲਮੂਈ ਚੈੱਕ ਕਰ ਯਾਰ, ਜੰਮਦੀ ਬੱਚੀ ਦੀ ਲੰਮਾਈ ਦੇਖ ਤੂੰ ਕਿੰਨੀ ਜ਼ਿਆਦਾ ਆ।
ਕਿਆ ਬਾਤ ਹੈ ਯਾਰ, ਬਹੁਤ ਚੰਗਾ ਬੱਚਾ ਦਿੱਤਾ।
ਲੈ
ਹੂੰ, ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ।
ਕੱਦ ਕਾਠ ਬੱਚੀ ਦਾ, ਰੰਗ ਬਾਈ।
ਆ ਇਹੋ ਜਿਹਾ ਬੱਚਾ ਕੱਲਾ ਵੇਚਣਾ ਹੋਵੇ, ਦੇਖ ਲੈ ਕਿੰਨੇ ਰੁਪਈਆਂ ਦਾ ਅੱਜ ਦੀ ਘੜੀ ਕਿ ਨਹੀਂ।
ਗੱਲ ਕਰ, ਆਪਾਂ ਤਾਂ ਚੱਲ ਉਹੋ ਜਿਹਾ ਕੰਮ ਕਰਦੇ ਨਹੀਂ, ਜੇ ਕਿਸੇ ਫਾਰਮ ਵਾਲੇ ਕੋਲੇ ਹੋਵੇ ਵੀਰੇ ਪੱਚੀ ਤੋਂ ਤੀਹ ਹਜ਼ਾਰ ਦੀ ਬੱਚੀ ਵਿਕ ਜਾਂਦੀ ਹੈ।
ਹੂੰ ਹੂੰ ਬੱਚੀ ਵਿਕ ਜਾਂਦੀ ਆ,
ਗੱਲ ਆਪਣੇ ਕੋਲੇ ਹੁਣ ਇਹੋ ਜਿਹਾ ਐਵੇਂ ਕਹਿੰਦਾ ਪਾਲਣ ਨੂੰ ਸਾਧਨ ਹੈ ਨਹੀਂ ਵੱਡੇ ਬਈ।
ਸਹੀ ਗੱਲ ਆ ਬਾਈ। ਹੂੰ, ਫੇਸ ਬੜਾ ਪਿਆ ਚੰਗਾ, ਆਰਡਰ ਬੜਾ ਕਮਾਲ ਦਾ ਬਈ, ਲੈ ਕੱਲਾ ਕੱਲਾ ਥਣ।
ਹਜੇ ਤਾਂ ਡਾਕਟਰ ਨੇ ਆਪਦੇ ਰੰਗਾਂ ਤੇ ਆ ਕੇ ਨਾ ਬੱਚੀ ਨੇ ਰੰਗ ਹੋਰ ਹੀ ਦਿਖਾਉਣੇ ਆ, ਜਿਹੜੇ ਹਿਸਾਬ ਨਾਲ ਬੱਚੀ ਦਾ ਕੱਦ ਕਾਠ ਆ ਦੇਖ, ਚੈੱਕ ਕਰ ਲੈ,
ਹੂੰ, ਹੂੰ ਕੱਦ ਦੇਖੋ, ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ ਲੈ। ਕਿਆ ਬਾਤ ਹੈ।
ਬੈੜਾ ਉਹ ਵੀ ਖੜੀਆਂ, ਬੈੜਾ ਆ ਵੀ ਬੱਚੀ ਦਾ ਕੱਦ ਕਾਠ ਜਿਹੜੇ ਹਿਸਾਬ ਨਾਲ ਉਹ ਹਿਸਾਬ ਨਾਲ ਹੀ ਮਗਰ ਬੱਚਾ ਡਾਕਟਰ
ਹੂੰ ਕਿਆ ਬਾਤ ਹੈ ਯਾਰ, ਕਿਉਂ ਮਾਂ ਚੰਗੀ ਆ, ਬੱਚੇ ਨੇ ਆਟੋਮੈਟਿਕ ਚੰਗਾ ਨਿਕਲਣਾ ਹਨਾ।
ਬੱਚਾ ਹਾਂ ਮਾਂ ਵੀ ਇੰਨੀ ਚੰਗੀ ਆ ਤੇ ਬੱਚਾ ਵੀ ਇੰਨਾ ਪਿਆਰਾ ਦੇਗੀ ਨਾ।
ਹੂੰ ਸਹੀ ਗੱਲ ਹੈ। ਥਾਣ ਦੇਖੋ,
ਅਜੇ ਇਹਨੇ ਡਾਕਟਰ ਹਫਤੇ ਨੂੰ ਆ ਕੇ ਬੱਚੀ ਨੇ ਆਪਦੇ ਰੰਗ ਦਿਖਾਉਣੇ ਆ ਵੱਡੇ ਭਾਈ। ਅਜੇ ਤਾਂ ਬੱਚੀ ਭਲਾ ਭੁਲਾ ਤੁਰੀ ਫਿਰਦੀ ਆ, ਇਹਨੇ ਤਾਂ ਹੋਰ ਹੀ ਕੁਛ ਕਰਨਾ।
ਰੰਗ ਦਿਖਾਉਣੇ ਆ। ਸਹੀ ਗੱਲ ਆ ਬਾਈ।
ਠੰਡੀ ਮਿੱਠੀ ਇੰਨੀ ਆ ਡਾਕਟਰ, ਜਿੰਨੀ ਮਰਜ਼ੀ ਲੈ, ਚਾਹੇ ਐਂ ਬਹਿ ਜਾ, ਜਿਵੇਂ ਮਰਜ਼ੀ ਬਹਿ ਜਾ ਬਾਈ।
ਹੂੰ ਜਿਵੇਂ ਮਰਜੀ, ਜਿੱਧਰ ਦੀ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਸੂਈ ਸਵਾਈ ਆ।
ਐਡੀ ਬੱਚੀ ਜੇ ਕੋਈ ਆਪਣੇ ਜਿੰਨੇ ਭਾਅ ਚ ਦੇ ਦੇ ਆਪਾਂ ਤਾਂ ਵੀ ਦੇਣਦਾਰ ਆ।
ਹੂੰ ਓਕੇ ਬਾਈ, ਖੋਲ ਦੇ ਬਾਈ, ਤੋਰ ਦੇ। ਤੇ ਮੁੱਲ ਕੀ ਆ ਭਰਾ ਜਾਇਜ਼ ਦਾ?
ਮੁੱਲ ਡਾਕਟਰ ਇਹਦਾ ਵੀ ਚਾਹੇ ਅੱਸੀ ਕਰਾ ਲਾ ਚਾਹੇ ਪਚਾਸੀ ਕਰਾ ਲਾ, ਇਹਦੇ ਪਚੱਤਰ ਹਜ਼ਾਰ ਦੇ ਰੁਪਏ ਲੈਣੇ ਆ,
ਹੂੰ ਚੱਕ, ਜਮਾ ਜਾਇਜ਼ ਮੁੱਲ ਆ। ਮੁੱਲ ਕਰਾਉਣਾ ਅੱਸੀ ਪਚਾਸੀ ਕਰਾਈ ਜਾਓ, ਬਾਈ ਕਹਿੰਦਾ ਪਝੱਤਰ ਹਜ਼ਾਰ, ਪਝੱਤਰ ਹਜ਼ਾਰ ਦੇ ਰੁਪਏ ਬਾਈ ਕਹਿੰਦਾ ਲੈਣੇ ਆ, ਛੋੜ ਛੱਪਾ ਹੀ ਹੋ।
ਪਚੱਤਰ ਹਜ਼ਾਰ ਦੇ ਰੁਪਏ ਲੈਣੇ ਆ ਬਾਈ। ਛੋੜ ਹੂ ਪਚੱਤਰ ਚੋਂ, ਐ ਨਾ ਹੋਵੇ ਕੋਈ ਬਾਹਲੇ ਥੱਲਿਓਂ ਤੁਰੇ, ਪਚੱਤਰ ਚੋਂ ਛੋੜ ਹੋਣੀ ਆ ਬਾਈ।
ਹੂੰ
ਐਡਾ ਬੱਚਾ ਜੇ ਕੋਈ ਪਚੱਤਰ ਹਜ਼ਾਰ ਦਾ ਦੇ ਜੇ ਆਪਾਂ ਜ਼ਿੰਮੇਵਾਰ ਬੈਠੇ ਆ।
ਹੂੰ ਹੂੰ
ਬਾਕੀ ਮਗਰ ਇੰਨੀ ਟੌਪ ਕਲਾਸ ਬੱਚੀ ਆ ਨਾ ਡਾਕਟਰ ਇਹਦੇ, ਜਿੰਨੀ ਕਹਦੇ।
ਹੂੰ ਸਹੀ ਗੱਲ, ਐਂ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਬਾਕੀ ਬਹਿ ਚਾਹੇ ਐਂ ਜਾ ਲੈ ਲੈ ਨਾ ਨਾ ਲੈ ਬਾਹਲਾ ਜ਼ਿਆਦੇ।
ਲੈ ਲੈ ਚੋਣ ਵੀ ਚੰਗਾ ਹਨਾ, ਸੀਲ ਫੁੱਲ ਆ, ਚੋਣ ਵੀ ਇੱਕ ਨਾ ਦੇਖੀ ਮੂਹਰੋਂ ਲੇਵਾ ਦੇਖ ਲੈ।
ਬਾਕੀ ਲੇਵਾ ਐ ਫਸਿਆ ਪਿਆ, ਗੁੰਦਿਆ ਪਿਆ ਬੱਚੀ ਕੋਲੇ ਜਿੰਨਾ ਹੈਗਾ, ਫੁੱਟ ਫੁੱਟ ਤੇ ਥਣ ਲੱਗਿਆ ਬੱਚੀ ਦੇ, ਚਮਕ ਇੰਨੀ ਆ ਜਿੰਨੀ ਜ਼ਿਆਦੇ ਕਹਦੇ ਓਨਾ ਹੀ ਪਿਆਰਾ ਬੱਚਾ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਹੂੰ ਹੂੰ
ਜੇਰ ਜੂਰ ਦੀ ਡਾਨਾ ਬਾਈ, ਜਾ ਕੇ ਤੋਰਾ ਤਾਰਾ ਇੰਨਾ ਸੋਧਾ ਬੱਚੀ ਨੂੰ ਜਿੰਨਾ ਕਹਦੇ।
ਹੂੰ ਮੁੱਲ ਵੀ ਜਾਇਜ਼ ਆ, ਜਮਾ ਜਾਇਜ਼ ਆ ਬਾਈ, ਆਹ ਮੁੱਲ ਨਹੀਂ ਮਿਲਦੀ ਗਾਂ ਕਿਤੋਂ।
ਮੁੱਲ ਬਾਈ ਜਮਾ ਜਾਇਜ਼ ਕਰਿਆ ਆਪਾਂ ਬਾਈ। ਲੋਕ ਇਹੋ ਜਿਹੀਆਂ ਸਵਾ ਸਵਾ ਮੰਗਦੇ ਆ ਜਿਹਦਾ ਕੰਮ ਚੱਲਦਾ, ਪਰ ਆਪਾਂ ਤਾਂ ਬਸ ਇੱਕ ਆਏ ਆ ਵੀ ਲੈਣ ਦੇਣ ਵਾਲੇ ਰੁਪਈਏ ਜੀ ਲੈਣੇ ਆ, ਨਫਾ ਜਾਂ ਰੱਖ ਹੀ ਦੱਸਿਆ ਵੱਡੇ ਬਾਈ ਬਾ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ। ਹੂੰ ਦਿਹਾੜੀ ਜੀ ਬਣ ਜੇ ਬਸ।
ਹਾਂ ਬਾਕੀ ਆਹ ਨਾਗਣੀ ਵੀਰੇ ਮਿਲਣਾ ਕਿਸੇ ਪਾਸਿਓਂ ਵੀ, ਜਿੱਥੇ ਮਰਜੀ ਅਗਲਾ ਜਾਈ ਜਾਵੇ, ਜਿੱਥੇ ਮਰਜੀ ਗੇੜੇ ਖਾ ਲੇ, ਜਿਹੜਾ ਆਹ ਨਗ ਦੇਗੀ ਨਾ ਇਹ ਇਹ ਨਹੀਂ ਮਿਲਣਾ ਡਾਕਟਰ ਕਿਸੇ ਪਾਸੇ ਵੀ।
ਹੂੰ ਇਹ ਨਹੀਂ ਬੱਚੀ ਨਹੀਂ ਮਿਲਣੀ। ਹੂੰ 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 ਇਹ ਨਹੀਂ ਮਿਲਣਾ ਬਾਈ, ਸਹੀ ਗੱਲ ਆ।
ਇੰਨਾ ਜ਼ਿਆਦਾ ਪਿਆਰਾ ਬੱਚਾ ਬਹੁਤ ਔਖਾ ਵੱਡੇ ਬਈ ਪਾਲਣਾ।
ਹੂੰ ਸਹੀ ਗੱਲ ਆ ਬਾਈ। ਇਹ ਨਾਗ ਸੀ ਭਰਾ ਕੋਲੇ ਤਿੰਨ ਤੇ ਤਿੰਨ ਹੀ ਦਿਖਾ ਤੇ ਬਹਿਣਾ ਬਾਈ, ਤਿੰਨੇ ਹੀ ਟੌਪ ਦੀਆਂ ਤੇ ਤਿੰਨਾਂ ਦੀ ਮੁੱਲ ਬਾਈ ਨੇ ਜਾਇਜ਼ ਰੱਖਿਆ, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਕਿਸੇ ਵੀ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।